ਇਹ ਪਹਿਲੋਂ ਭਰਾਵੋ, ਇਹਦੇ ਦਾਦੇ ਨੇ, ਬੇਅੰਤ ਸਿੰਘ ਨੇ ਜਵਾਨੀ ਸਾਡੀ ਖਤਮ ਕਰਤੀ ਤੇ ਹੁਣ ਇਹਨੇ ਭਰਾਵੋ ਸਾਡੀ ਕਿਸਾਨੀ ਖਤਮ ਕਰਦੇ ਆਇਆ ਆ, ਕਿਉਂਕਿ ਇਹ ਆਂਹਦਾ ਸਾਨੂੰ ਕਿਸਾਨਾਂ ਨੂੰ ਆਂਹਦਾ ਆ ਇਹ ਤਾਲਿਬਾਨ ਆ। ਬੰਦਾ ਫਿਰ ਤਾਲਿਬਾਨ ਦਾ ਤੂੰ ਆ। ਕਦੀ ਜਿਹਨੇ ਤੈਨੂੰ ਬੁਰਕੀ ਪਾਤੀ ਉਧਰ ਹੋ ਗਿਆ, ਕਦੀ ਜੇ ਉਹਨੇ ਕਾਂਗਰਸ ਨੇ ਬੁਰਕੀ ਪਾਤੀ ਉਧਰ ਹੋ ਗਿਆ, ਕਦੀ ਬੀਜੇਪੀ ਦਾ ਚਮਚਾ ਨਹੀਂ ਇਹ, ਇਹ ਬੀਜੇਪੀ ਦਾ ਕੜਛਾ ਆ। ਇਹਦੇ ਸਿਰ ਤੇ ਅੱਜ ਛਿੱਤਰ ਮਾਰਾਂਗੇ, ਇਹਦਾ ਆਪਾਂ ਪੁਤਲਾ ਸਾੜਾਂਗੇ, ਕਿਉਂਕਿ ਇਹਨੇ ਸਾਨੂੰ ਕਿਸਾਨਾਂ ਨੂੰ ਕਿਹਾ ਆ, ਇਹ ਤਾਲਿਬਾਨ ਆ। ਇਹ ਤਾਲਿਬਾਨ ਇਹ ਆ, ਆਪਾਂ ਨਹੀਂ ਤਾਲਿਬਾਨ ਹੈਗੇ, ਕਿਉਂਕਿ ਆਪਾਂ ਤਾਂ ਸੰਘਰਸ਼ ਲੜਦੇ ਰਹਿਣਾ। ਕਦੀ ਆਂਹਦਾ ਮੈਂ ਜਾਇਦਾਦ ਦਾ ਕਰਾਉਂਗਾ, ਆਏ ਜਿਵੇਂ ਮਰਜ਼ੀ ਸਾਡੀ ਪੈਲੀ ਕਰਾ ਲੇ, ਅਸੀਂ ਇਹਦੇ ਗਰੀਬ ਕਿੰਨੇ ਆ। ਕਦੀ ਆਂਹਦਾ ਵਾ ਇਹ ਭੁੱਕੀ ਸਮੈਕ ਪਾ ਕੇ ਕੰਮ ਕਰਦੇ ਆ। ਇਹ ਆ ਜਾ ਜੇ ਪਿਓ ਦੇ ਘਰ ਜੰਮਿਆ ਨਾ, ਤੇ ਮੇਰਾ ਬੁੱਢੇ ਨਾਲ ਕੰਮ ਕਰਦੇ ਆ। ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਦਾ ਪੋਤਰਾ ਮੋਦੀ ਆ, ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹਨੂੰ ਪਰਾਲੀ ਨਹੀਂ ਦਿਖਦੀ ਸਾਡੀ, ਇਹਨੂੰ ਸਾਡੇ ਝੋਨੇ ਨਹੀਂ ਦਿਖਦੀ ਸਾਡੀ, ਇਹਨੂੰ ਸਾਡੇ ਝੋਨੇ ਨਹੀਂ ਦਿਖਦੇ, ਇਹਨੂੰ ਤਾਲਿਬਾਨ ਬੜਾ ਦਿਖਦਾ ਆ। ਇਹ ਮਾਮਾ ਲੱਗਦਾ ਵਾ ਤਾਲਿਬਾਨਾਂ ਦਾ।
ਮੁਰਦਾਬਾਦ!